ਨੱਲਾ ਦੇ ਦਰਸ਼ਨ ਕਰਵਾਉਣ ਵਾਸਤੇ ਆਸਤਾ ਸਪੈਸ਼ਲ ਟ੍ਰੇਨ ਜਿਹੜੀ ਆ ਪਠਾਨਕੋਟ ਤੋਂ ਚਲਦੀ ਹੋਈ ਲਗ ਲਗ ਜਗ੍ਹਾ ਤੋਂ ਹੁੰਦੀ ਹੋਈ ਆ ਜਿੱਤੀ ਤਸਵੀਰਾਂ ਪਹਿਲਾਂ ਆਸਤਾ ਟ੍ਰੇਨ ਦੀਆਂ ਦਿਖਾ ਦਿੰਨਾ ਜਿੱਤੇ ਛੜਦਾਲੂਆਂ ਵੱਲੋਂ ਆ ਜਿਹੜੇ ਭਜਨ ਕੀਰਤਨ ਜਿਹੜੇ ਆ ਕੀਤੇ ਜਾ ਰਹੇ ਆ ਆ ਰਾਮ ਲੱਲਾ ਦੇ ਜਿਹੜੇ ਆ ਭਜਨ ਕੀਰਤਨ ਜਾ ਰਹੇ ਆ ਕੀਤੇ ਜਾ ਰਹੇ ਆ ਜਿਹੜੀ ਸੰਗਤ ਹੈਗੀ ਆ ਜਿਹੜੀ ਤੇ ਰਾਮ ਨੱਲਾ ਦੇ ਦਰਸ਼ਨ ਕਰਨ ਲਈ ਜਾ ਰਹੇ ਉਹਨਾਂ ਨਾਲ ਗੱਲਬਾਤ ਕਰ ਲੈਣੇ ਇਹਗੇ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ झोपड़ी के भागाज खुल जाएंगे राम आएंगे ओ मेरी झोपड़ी के भागाज खुल गए हैं राम आए हैं ओ मेरी झोपड़ी के भागाज खुल गए हैं राम आए हैं और राम आए हैं आए हैं राम आए हैं और मेरी झोपड़ी के भाग आज खुल गए हैं राम आए हैं मेरी झोपड़ी के भाग आज खुल गए हैं राम आए हैं काफी लंबा समय इंतजार करने तो बाद आज राम लला दे के दर्शन करवाने वास्ते जी आस्था स्पेशल ट्रेन की शुरुआत की गई है मैं कहनी इन्ना बढ़िया संकल्प किया ना मोदी सरकार जी ने असि जिन्ना उन्होंने शुक्रिया अदा करिए हिंदू धर्म वाले सनातन धर्म की ਐਨੇ ਉਹਨਾਂ ਦੇ ਸ਼ੁਕਰਗੁਜ਼ਾਰ ਆ ਮੋਦੀ ਸਰਕਾਰ ਦੇ ਕਿ ਉਹਨਾਂ ਦੇ ਹੁੰਦੇ ਹੀ ਸਾਡਾ ਸਨਾਤਨ ਧਰਮ ਬਚਿਆ ਹੋਇਆ ਵਾ ਜੇ ਅੱਜ ਸਨਾਤਨ ਧਰਮ ਦੀ ਜਿੱਤ ਹੋਈ ਹੈ ਸਿਰਫ ਮੋਦੀ ਜੀ ਉਹ ਯੋਗੀ ਜੀ ਕਰਕੇ ਤਾਂ ਦੀ ਅੱਜ ਕਹਿੰਦੇ ਆ ਜੋ ਰਾਮ ਕਲਾਈਏ ਹੈ ਹਮ ਉਨਕੋ ਲਾਏਂਗੇ ਭਾਰਤ ਮੇਂ ਫਿਰਸੇ ਹਮ ਭਗਵਾ ਲਹਿਰਾਏਂਗੇ ਭਾਰਤ ਮੇਂ ਫਿਰਸੇ ਹਮ ਭਗਵਾ ਲਹਿਰਾਏਂਗੇ ਇੰਨੀ ਖੁਸ਼ੀ ਹੋਈ ਆ ਕਿ 500 ਸਾਲ ਪੁਰਾਣਾ ਸਾਡਾ ਸਾਰਾ ਹਿੰਦੂਆਂ ਦਾ ਸੁਪਨਾ ਅੱਜ ਸੱਚ ਹੋਇਆ ਜਿਹੜੀ ਚੀਜ਼ ਦੇਖਣ ਨੂੰ ਸਾਡੇ ਬਜ਼ੁਰਗ ਤਰਸ ਗਏ ਸੀਗੇ ਔਰ ਅੱਜ ਅਸੀਂ ਉਸ ਚੀਜ਼ ਨੂੰ ਅਸੀਂ ਮਹਿਸੂਸ ਕਰਾਂਗੇ ਜਾ ਕੇ ਇੰਨੀ ਕੰਦਰ ਖੁਸ਼ੀ ਆ ਅਸੀਂ ਦੱਸ ਨਹੀਂ ਸਕਦੇ ਬਹੁਤ ਜ਼ਿਆਦਾ ਖੁਸ਼ੀ ਆ ਕੋਈ ਕੋਈ ਦੇਖ ਸਕਦੇ ਹੋ ਜਿਹੜੇ ਵੀ ਸ਼ਰਧਾਲੂ ਆ ਰਾਮ ਨੰਨਾ ਦੇ ਦਰਸ਼ਨ ਕਰਨ ਜਾ ਰਹੇ ਆ ਦਿਲ ਦੇ ਵਿੱਚ ਕਾਫੀ ਖੁਸ਼ੀ ਆ ਔਰ ਕੇਂਦਰ ਸਰਕਾਰ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਔਰ ਵੀ ਜਿਹੜੀ ਸੰਗਤ ਜਿਹੜੀ ਹੈ ਆ ਰਾਮ ਲੱਲਾ ਦੇ ਦਰਸ਼ਨ ਕਰਨ ਲਈ ਜਾ ਰਹੀ ਹੈ ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ ਤਸਵੀਰਾਂ ਇੱਕ ਵਾਰੀ ਫੇਰ ਤੁਹਾਨੂੰ ਦੱਸਦੇ ਆ ਆਸਤਾ ਸਪੈਸ਼ਲ ਟ੍ਰੇਨ ਦੀਆਂ ਨੇ ਜਿੱਥੇ ਸੰਗਤ ਵੱਲੋਂ ਜਿਹੜੀ ਹੈ ਰਾਮ ਭਜਨ ਕੀਤੇ ਜਾ ਰਹੇ ਨੇ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ ਮੈਂ ਆਸਤਾ ਸਪੈਸ਼ਲ ਟ੍ਰੇਨ ਦੀਆਂ ਜਿਹੜੀ ਪਠਾਨਕੋਟ ਤੋਂ ਚੱਲਦੀ ਹੋਈ ਅਲਗ-ਅਲਗ ਜਗ੍ਹਾ ਤੋਂ ਹੁੰਦੀ ਹੋਈ ਹੈ ਜੀ ਹੁਣ ਅਯੁੱਧਿਆ ਦੇ ਵੱਲ ਜਾ ਰਹੀ ਹੈ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ ਹਾਂ ਆਸਤਾ ਸਪੈਸ਼ਲ ਟ੍ਰੇਨੀਆਂ ਜਿਹੜੇ ਸ਼ਰਧਾਲੂ ਹੈ ਰਾਮ ਨੰਨਾ ਦੇ ਦਰਸ਼ਨ ਕਰਨ ਜਾ ਰਹੀ ਹੈ ਉਹਨਾਂ ਦੇ ਵਿੱਚ ਕਾਫੀ ਉ जाहिर होंगी वही दिखाई दे रही है, है। तस्वीर तो कर लाफी काफी लंबा समा इंतजार तू तो बाद अजह खुशी दे पल आ न... रहे बहुत साल बाद बुजुर्ग ने जो सपना देखा पूरा हो बीजेपी करके योगी जी करके मोदी जी करके अज अः देख रहे ਸਪੈਸ਼ਲ ਥੈਂਕਸ ਟੂ ਕਾਲਿਆ ਜੀ ਐਂਡ ਆਲ ਆਫ ਜੋ ਵੀ ਸਬ ਤੁਹਾਡਾ ਸਬਦਾ ਸਭ ਦਾ ਵੀ ਸਾਰਿਆ ਦਾ ਬਹੁਤ ਵਧੀਆ ਥੈਂਕ ਯੂ ਬਹੁਤ ਖੁਸ਼ ਹਾਰੇ ਤੁਸੀਂ ਦੇਖ ਸਕਦੇ ਹੋ ਰਾਮ ਲੱਲਾ ਦੇ ਜਿਹੜੇ ਭਜਨ ਕੀਤਨ ਕੀਤੇ ਐ ਐਕਸਾਈਟਡ ਹੈਗੇ ਆ ਨਾ ਕਿ ਸਾਡੇ ਕੋਲ ਵਰਡ ਨਹੀਂ ਹੈ ਕਿ ਸਪੀਚਲੈਸ ਹੋ ਗਏ ਕਿ ਕੀ ਬੋਲੀ ਸਾਨੂੰ ਇੰਡੀਆ ਸੈਟ ਵਿੱਚ ਜਲਦੀ ਜਾ ਕੇ ਦਰਸ਼ਨ ਕਰੀਏ ਵੀ ਆਰ ਸੋ ਐਕਸਾਈਟਡ ਤੁਸੀਂ ਦੇਖ ਸਕਦੇ ਹੋ ਰਾਮ ਲੱਲਾ ਦੇ ਜਿਹੜੇ ਭਜਨ ਕੀਰਤਨ ਕੀਤੇ ਜਾ ਰਹੇ ਨੇ ਤਸਵੀਰਾਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਿਹਾ ਮੈਂ ਆਸਤਾ ਸਪੈਸ਼ਲ ਟ੍ਰੇਨ ਦੀਆਂ ਤਸਵੀਰਾਂ ਦਿੱਤੇ ਰਾਮ ਨੰਨਾ ਦੇ ਭਜਨ ਕੀ ਤਲਕ ਕਿਤੇ ਜਾ ਰਹੇ ਨੇ